ਪਿਛਲੇ ਕਾਫੀ ਸਮੇਂ ਤੋਂ ਮੈਨੂੰ ਥੋੜ੍ਹੀ ਫੀਵਰ ਥੋੜ੍ਹਾ ਥੋੜ੍ਹਾ ਆ ਰਿਹਾ ਸੀਗਾ, ਜਿਹਦੇ ਨਾਲ ਇਨਫੈਕਸ਼ਨ ਸੀਗੀ ਉਹ ਜ਼ਿਆਦਾ ਹੋ ਗਈ ਸਰੀਰ ਦੇ ਵਿੱਚ। ਅਸੀਂ ਇੱਥੇ ਲੋਕਲ ਹੋਸਪਿਟਲ 'ਚ ਮੈਨੂੰ ਐਡਮਿਟ ਕੀਤਾ ਗਿਆ, ਪਰ ਇੱਥੇ ਪ੍ਰੋਪਰ ਇਲਾਜ ਨਾ ਮਿਲਣ ਕਾਰਨ ਅਤੇ ਮੈਨੂੰ ਪਟਿਆਲਾ 'ਚ ਰੈਫਰ ਕੀਤਾ ਗਿਆ। ਉੱਥੇ ਇਲਾਜ ਚੱਲਦੇ ਚੱਲਦੇ ਕਾਫੀ ਦਿਨ ਹੋ ਗਏ, ਜਿਹਦੇ ਨਾਲ ਉਹਨਾਂ ਦਾ ਬਿੱਲ ਕਾਫੀ ਜ਼ਿਆਦਾ ਆ ਗਿਆ ਸੀਗਾ। ਮੇਰੀ ਫੈਮਿਲੀ ਇੰਨੀ ਅਫੋਰਡੇਬਲ ਨਹੀਂ ਸੀਗੀ ਕਿ ਉਹਨਾਂ ਦਾ ਬਿੱਲ ਭਰ ਸਕੀਏ। ਮੇਰੇ ਫਾਦਰ ਸਾਹਿਬ 10 ਸਾਲ ਪਹਿਲਾਂ 2015 ਦੇ ਵਿੱਚ ਐਕਸਪਾਇਰ ਹੋ ਗਏ ਸੀਗੇ। ਮਾਤਾ ਮੇਰੀ ਮਜ਼ਦੂਰੀ ਕਰਦੀ ਹੈ, ਸਿਸਟਰ ਮੇਰੀ ਸਟੱਡੀ ਕਰਦੀ ਹੈ। ਦਾਦਾ ਜੀ 70% ਡਿਸੇਬਿਲਟੀ ਨੇ, ਉਹ ਘਰੇ ਰਹਿੰਦੇ ਨੇ। ਦਾਦੀ ਜੀ ਵੀ ਕਾਫੀ ਉਮਰ ਹੋ ਗਈ ਉਹਨਾਂ ਦੀ, ਉਹ ਵੀ ਕੋਈ ਕੰਮ ਨਹੀਂ ਕਰ ਪਾਉਂਦੇ, ਉਹ ਵੀ ਘਰੇ ਹੀ ਹੁੰਦੇ ਨੇ। ਅਤੇ ਉਹਨਾਂ ਦੀ ਉਮੀਦ ਮੇਰੇ 'ਤੇ ਸੀਗੀ। ਮੈਂ ਸਟੱਡੀ ਕਰ ਰਿਹਾ ਅੱਗੇ, BA LLB ਕਰ ਰਿਹਾ ਮੈਂ। ਪਰਿਵਾਰ 'ਤੇ ਕਾਫੀ ਮਾੜਾ ਸਮਾਂ ਆਇਆ। ਪਰਿਵਾਰ 'ਤੇ ਤੁਸੀਂ ਐਂ ਲਾ ਲਓ ਵੀ ਮੇਰੇ ਦਾਦਾ ਜੀ, ਉਹਨਾਂ ਨੂੰ ਟੈਨਸ਼ਨ ਰਹਿਣ ਲੱਗ ਗਈ, ਉਹ ਹੋਰ ਬਿਮਾਰ ਹੋ ਗਏ। ਮੇਰੀ ਮਾਤਾ ਜੀ 5-6 ਦਿਨ ਮੇਰੇ ਨਾਲ ਉੱਥੇ ਹੀ ਰਹੇ, ਉਹਨਾਂ ਨੂੰ ਵੀ ਨੀਂਦ ਨਹੀਂ ਆਉਂਦੀ ਸੀਗੀ ਰਾਤ ਨੂੰ, ਕਿਉਂਕਿ ਮੈਂ ਘਰ ਦਾ ਇਕਲੌਤਾ ਬੇਟਾ ਅਤੇ ਮੇਰੇ ਫਾਦਰ ਸਾਹਿਬ ਵੀ ਨਹੀਂ ਨੇ, ਉਹਨਾਂ ਦੀ ਮੇਰੇ 'ਤੇ ਉਮੀਦ ਹੈ। ਹੁਣ ਮੈਂ ਹੀ ਬਿਮਾਰ ਹੋ ਗਿਆ ਸੀਗਾ। ਤਾਂ ਸਾਡੇ ਕਿਸੇ ਰਿਸ਼ਤੇਦਾਰਾਂ ਤੋਂ ਪਤਾ ਚੱਲਿਆ khalsa aid ਦੇ ਬਾਰੇ, ਤਾਂ ਅਸੀਂ ਉਹਨਾਂ ਨਾਲ ਕੰਟੈਕਟ ਕੀਤਾ ਅਤੇ ਉਹਨਾਂ ਨੇ ਕਾਫੀ ਸਾਡੀ ਹੈਲਪ ਕੀਤੀ। ਉਸ 'ਤੇ ਲਗਭਗ 1,60,000 ਰੁਪਏ ਸਾਡਾ ਬਿੱਲ ਬਣ ਗਿਆ ਸੀਗਾ, ਜੋ ਕਿ khalsa aid ਵੱਲੋਂ ਕੀਤਾ ਗਿਆ। ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ। ਕਾਫੀ ਮਾੜਾ ਸਮਾਂ ਸੀਗਾ ਸਾਡੇ 'ਤੇ, ਪਰ khalsa aid ਨੇ ਮਾੜੇ ਸਮੇਂ 'ਚ ਸਾਡੀ ਬਾਂਹ ਫੜ ਕੇ ਸਾਨੂੰ ਇੱਕ ਨਵੀਂ ਜ਼ਿੰਦਗੀ, ਇੱਕ ਨਵਾਂ ਮੌਕਾ ਦਿੱਤਾ ਜ਼ਿੰਦਗੀ ਵਿੱਚ ਕਾਮਯਾਬ ਹੋਣ ਲਈ। ਨਹੀਂ, ਸਾਨੂੰ ਕਿਸੇ ਤੋਂ ਆਸ ਨਹੀਂ ਸੀਗੀ। ਉਹ ਤਾਂ ਸਾਨੂੰ ਹੋਸਪਿਟਲ ਵੀ ਕਹਿ ਰਿਹਾ ਸੀਗਾ ਵੀ ਜਿਵੇਂ ਵੀ ਹੈ ਤੁਹਾਨੂੰ ਬਿੱਲ ਭਰਨਾ ਪਊਗਾ। ਫਿਰ ਸਾਨੂੰ ਹੋਰ ਕੋਈ ਸਾਨੂੰ ਆਸ ਨਹੀਂ ਸੀਗੀ। ਅਸੀਂ ਇੱਕ ਹੀ ਆਸ ਸੀਗੀ ਵੀ khalsa aid ਕਰ ਸਕਦਾ ਜੇ ਕਰ ਸਕਦਾ, ਹੋਰ ਕਿਸੇ ਵੀ ਸੰਸਥਾ ਤੋਂ ਸਾਨੂੰ ਕੋਈ ਆਸ ਨਹੀਂ ਸੀਗੀ। ਕਿ ਜੋ ਵੀ ਦਾਨ ਦੇਣ ਯੋਗ ਹੈ, ਕਿਰਪਾ ਕਰਕੇ ਸਾਡੇ ਵਰਗੇ ਪਰਿਵਾਰਾਂ ਦੀ ਹੋਰ ਹੈਲਪ ਹੋ ਸਕੇ, ਕਿਉਂਕਿ ਮੇਰੇ ਨਾਲ ਮੇਰਾ ਪਰਿਵਾਰ ਜੁੜਿਆ। ਐਵੇਂ ਹੀ punjab ਵਿੱਚ, ਭਾਰਤ ਦੇ ਵਿੱਚ ਲੱਖਾਂ ਲੋਕ ਨੇ। ਜੇ khalsa aid ਐਵੇਂ ਹੀ ਮਦਦ ਕਰਦਾ ਰਹੇਗਾ ਤਾਂ ਗੁਰੂ ਸਾਹਿਬ ਵੱਲੋਂ ਦਿੱਤੀ ਸਿੱਖਿਆ ਨੂੰ ਅਸੀਂ ਇੰਪਲੀਮੈਂਟ ਕਰ ਸਕਦੇ ਹਾਂ।